ਮੇਰੇ ਵੀਰ ਖੈਰ ਸਿੰਘ ਤੋਂ ਮਨੀਸ਼ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਮਨੀਸ਼ ਜੀ, ਸੁਰਿੰਦਰ ਜੀ, ਸੰਸਾਰੀ ਲਾਲ, ਸੁਖਿੰਦਰ ਕੁਮਾਰ ਜੀ, ਸਾਰੇ ਹੀ ਮੇਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ।
2017 ਦੇ ਪੈਸੇ ਨੇ ਜੀ ਇਹਨੇ 2.5 ਲੱਖ ਰੁਪਇਆ ਲੈਣਾ ਜੀ ਲੱਡੂਆਂ ਦਾ। ਆ ਬੈਠਾ ਮਗਰ ਨੇ ਸ਼ੋਰੀ ਨਾ ਰੇਤੀ ਮਰਨਾ, ਹਜੇ ਤੱਕ ਨਹੀਂ ਆਇਆ, 8 ਸਾਲ ਹੋ ਗਏ। ਪੈਸੇ ਲੈਣੇ 2.5 ਲੱਖ ਰੁਪਏ ਇਹਨਾਂ ਤੋਂ। ਚੋਰ ਨੇ ਸਾਲੇ ਸਾਲੇ ਦੇ ਇਹ ਠੱਕ ਸਾਲੇ ਕੇ ਸਾਲਾ।
ਮੇਰੇ ਵੀਰ ਖੈਰ ਸਿੰਘ ਤੋਂ ਮਨੀਸ਼ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਮਨੀਸ਼ ਜੀ, ਸੁਰਿੰਦਰ ਜੀ, ਸੰਸਾਰੀ ਲਾਲ, ਸੁਖਿੰਦਰ ਕੁਮਾਰ ਜੀ, ਸਾਰੇ ਹੀ ਮੇਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ।
2017 ਦੇ ਪੈਸੇ ਨੇ ਜੀ ਇਹਨੇ 2.5 ਲੱਖ ਰੁਪਇਆ ਲੈਣਾ ਜੀ ਲੱਡੂਆਂ ਦਾ। ਆ ਬੈਠਾ ਮਗਰ ਨੇ ਸ਼ੋਰੀ ਨਾ ਰੇਤੀ ਮਰਨਾ, ਹਜੇ ਤੱਕ ਨਹੀਂ ਆਇਆ, 8 ਸਾਲ ਹੋ ਗਏ। ਪੈਸੇ ਲੈਣੇ 2.5 ਲੱਖ ਰੁਪਏ ਇਹਨਾਂ ਤੋਂ। ਚੋਰ ਨੇ ਸਾਲੇ ਸਾਲੇ ਦੇ ਇਹ ਠੱਕ ਸਾਲੇ ਕੇ ਸਾਲਾ।
ਇਸ ਤਰ੍ਹਾਂ ਸੀ, 2017 ਦੀ ਵਿਧਾਨ ਸਭਾ ਇਲੈਕਸ਼ਨ ਹੋਈਆਂ ਸੀਗੀਆਂ, ਉਦੋਂ akalidal ਕੰਨੀ ਕੈਂਡੀਡੇਟ ਖੜਾ ਹੋਇਆ ਸੁਰਿੰਦਰਪਾਲ ਸੀਬੀਆ। ਉਹਦੇ ਲਈ ਜੋਖਣ ਲਈ ਲੱਡੂ ਲੈਣ ਆਏ ਸੀ ਮੇਰੇ ਕੋਲ ਸੰਜੀਵ ਸ਼ੋਰੀ ਤੇ ਰਿੰਪੀ ਵਰਮਾ। ਤੇ ਇਹਨਾਂ ਨੂੰ ਮੈਂ ਕਿਹਾ ਵੀ ਮੈਂ ਸੀਬੀਆ ਨੂੰ ਜਾਣਦਾ ਨਹੀਂ, ਪੇਮੈਂਟ ਕੌਣ ਕਰੂਗਾ? ਇਹ ਕਹਿੰਦੇ ਵੀ ਜ਼ਿੰਮੇਵਾਰੀ ਸਾਡੀ ਹੈ ਕਿ ਸਾਨੂੰ ਰਜਿੰਦਰ ਗੁਪਤੇ ਟਰੈਕਟਰ ਫੈਕਟਰੀ ਨੇ ਕਿਹਾ ਕਿ ਜੋ ਵੀ ਸਮਾਨ ਤੁਸੀਂ ਲਾਓਗੇ ਉਹਦੀ ਪੇਮੈਂਟ ਟਰੈਕਟਰ ਫੈਕਟਰੀ ਕਰੂਗੀ। ਇਹ ਮੈਥੋਂ ਇਲੈਕਸ਼ਨਾਂ ਦੌਰਾਨ 2,56,350 ਰੁਪਏ ਲੱਡੂ ਲੈ ਗਏ। ਉਸ ਤੋਂ ਬਾਅਦ ਇਹ ਇਲੈਕਸ਼ਨ ਹਾਰ ਗਏ। ਉਸ ਤੋਂ ਬਾਅਦ ਇਹਨਾਂ ਨੇ ਮੇਰੇ ਪੈਸੇ ਦੱਬ ਲਏ। ਮੈਂ ਇਹਨਾਂ ਕੋਲ ਬਹੁਤ ਮਿੰਨਤਾਂ ਤਰਲੇ ਕਰੇ ਵੀ ਮੇਰੇ ਪੈਸੇ ਦਿਓ, ਪੈਸੇ ਦਿਓ, ਇਹਨਾਂ ਨੇ ਮੇਰੇ ਪੈਸੇ ਦਿੱਤੇ ਨਹੀਂਗੇ। 2017 ਦੇ ਮੇਰੇ 2,56,350 ਰੁਪਏ ਪੈਂਡਿੰਗ ਨੇ, ਉਹ ਹਾਲੇ ਤੱਕ ਬਕਾਇਆ ਨੇ ਇਹਨਾਂ ਕੰਨੀ ਦੋਨਾਂ ਵੱਲ। ਜਦੋਂ ਮੈਂ ਇਹਨਾਂ ਦੀ news ਲਵਾਈਆਂ, ਅਖਬਾਰਾਂ 'ਚ ਖਬਰਾਂ ਲੱਗੀਆਂ, ਇਹਨਾਂ ਦਾ ਵਿਰੋਧ ਕੀਤਾ, ਤਾਂ ਇਹਨਾਂ ਨੇ 2018 ਦੇ ਵਿੱਚ ਇੱਕ ਅਫਸਰ ਲੱਗਿਆ ਹੁੰਦਾ ਸੀਗਾ, ਉਹ ਰਿਟਾਇਰ ਹੋ ਗਿਆ ਹੁਣ, ਉਹ akalidal ਦਾ ਖਾਸ ਸੀ। ਉਹਦੇ ਨਾਲ ਰਲ ਕੇ ਮੈਨੂੰ ਘਰੋਂ ਚੁਕਾ ਕੇ ਮੇਰੇ ਤੇ ਚਾਰ ਚਾਰ ਝੂਠੇ ਪਰਚੇ ਕਰਾਏ। ਮੈਂ ਜੇਲ੍ਹ ਵੀ ਕੱਟੀ ਗਿਆ 4 ਮਹੀਨੇ। ਇਹਨਾਂ ਨੇ ਝੂਠੇ ਪਰਚੇ ਕਰਾਏ ਸੀ, ਮੈਨੂੰ ਘਰੋਂ ਚੱਕ ਕੇ ਪੁਲਿਸ ਲੈ ਗਈ ਸੀ। ਇਹਨਾਂ ਦੇ ਕਹਿਣ ਤੇ ਪਰਚੇ ਹੋਏ ਸੀਗੇ। ਇਹਨਾਂ ਨੇ ਪ੍ਰੈਸ਼ਰ ਆਊਟ ਕੀਤਾ ਆਪਦੀ ਲੀਡਰੀ ਦੇ ਆਧਾਰ ਨਾਲ, ਪ੍ਰੈਸ਼ਰ ਆਊਟ ਕਰਕੇ ਮੇਰੇ ਤੇ ਝੂਠੇ ਪਰਚੇ ਕਰਾਏ ਗਏ ਤੇ ਉਹਦੇ ਪੈਸੇ ਹੁਣ ਤੱਕ ਮੇਰੇ ਬਕਾਇਆ ਨੇ। ਇਸ ਕਰਕੇ ਮੈਂ ਵਿਰੋਧ ਕਰਿਆ ਸੁਖਬੀਰ ਬਾਦਲ ਦਾ ਕਿ ਮੇਰੇ ਪੈਸੇ ਦਵਾਏ ਜਾਣ। ਰਿਸਪੌਂਸ ਮੋਹਨ ਲਵੇ, ਗੱਲ ਸੁਣੀ, ਉਹ ਰੁਕੇ ਜੀ, ਗੱਲ ਸੁਣੀ ਆ। ਬਾਕੀ ਦੇਖੋ ਉਹਨਾਂ ਦੇ ਬਾਕੀ ਲੀਡਰ ਤੁਹਾਨੂੰ ਪਤਾ ਹੀ ਕਿਹੋ ਜਿਹੇ ਹੁੰਦੇ ਨੇ, ਜਿਹੜੇ ਇੰਨੇ ਟਾਈਮ ਦਿੱਤੇ ਹੁਣ ਤੱਕ ਹੀ ਦੇਣੇ ਆ। ਆਪਾਂ ਤਾਂ ਆਪਦੀ ਗੱਲ ਇਹਨਾਂ ਦਾ ਰੱਖ ਸਕਦੇ ਵੀ ਮੇਰੇ ਪੈਸੇ ਦਿੱਤੇ ਜਾਣ।
ਕੀ ਮੰਗ ਕਰਦੇ ਹੋ?
ਮੇਰੇ ਮੰਗ ਕਰਦੇ ਮੇਰੇ ਪੈਸੇ ਦਿੱਤੇ ਜਾਣ, ਜਿਹਨੇ ਮੇਰੇ ਇੰਨੇ ਇੰਨੇ 8 ਸਾਲ ਦੇ ਪੈਸੇ ਨੇ, ਮੇਰੇ ਤਾਂ ਸਾਰੇ ਸਭ ਕੁਝ ਵਿਆਜ ਲਾ ਕੇ ਪੈਸੇ ਦਿੱਤੇ ਜਾਣ। ਨਹੀਂ ਮੈਂ ਨਾ ਜਿੱਥੇ ਹੋ ਸਕਿਆ ਉਹਨੇ ਉੱਥੇ ਵਿਰੋਧ ਕਰੂੰਗਾ, ਲੋਕਾਂ ਨੂੰ ਕਹੂੰਗਾ ਕਿ ਇਹਨਾਂ ਨੂੰ ਵੋਟ ਨਾ ਪਾਈ ਜਾਵੇ। ਜਦੋਂ ਵਪਾਰੀਆਂ ਨਾਲ ਲੋਕਾਂ ਨੂੰ ਠੱਗੀ ਮਾਰਦੇ ਨੇ, ਹੋਰ ਆਮ ਲੋਕਾਂ ਨੂੰ ਕੀ ਦਵਾਲ ਨੇ।